ਲੈ ਵੀ ਸੰਗਰੇ ਆ ਗਏ ਸੀ ਮੁੰਡੇ, ਆਪਾਂ ਚੱਲ ਪਏ ਮੁਕਤਸਰ ਨੂੰ।
ਆ ਫੋਟੋ ਦੇਖ ਕੇ ਮਸਾ ਬੈਠੀ ਆ।
ਲੱਦ ਰੱਖਿਆ ਜੀ, ਆਪਾਂ ਚੱਲ ਰਹੇ ਹੁਣ ਤੁਹਾਨੂੰ ਮੁਕਤਸਰ ਜਾ ਕੇ ਮਿਲਦੇ ਆ।
ਮੁਕਤਸਰ ਚੱਲੇ ਜੀ ਸ਼ਰਧਾ ਨਾਲ ਮੱਥਾ ਟੇਕਣ।
ਤੇ ਆ ਸਾਡਾ ਬੰਦਾ ਦੇਖ ਲਓ ਫੋਨ ਚਲਾ ਰਿਹਾ, ਡਰਾਈਵਿੰਗ ਕਰਦਾ ਤੇ ਡਰਾਈਵਿੰਗ ਕਰਦਾ ਫੋਨ ਚਲਾ ਰਿਹਾ।
ਰੁਮਾਲ ਅਸੀਂ ਐ ਨਹੀਂ ਬੰਨਿਆ ਵੀ ਮਿੱਟੀ ਪੈ ਜੂਗੀ ਸਿਰ ਤੇ, ਤਾਂ ਕਰਕੇ ਮੌਕੇ ਤੇ ਰੁਮਾਲ ਬੰਨਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰਾ ਵਜਾ
ਸੀ ਰਾਹ 'ਚ ਬਈ ਸਾਡੇ ਬੰਦਿਆਂ ਨੂੰ ਭੁੱਖ ਲੱਗ ਗਈ, ਦੇਖ ਕਿਵੇਂ ਦੇਖਦਾ ਲਾਹਾ ਲੈਂਦੇ ਆ।
ਯਾਰ ਛੱਡਦਾ ਬੀਬਾ ਉਸ ਤੋਂ ਨੇੜੇ ਤੇੜੇ ਦੇ ਲੰਗਰ ਨਹੀਂ ਛੱਡੇ।
ਦੇਖਿਓ ਉਧਰ ਕਿਹੜੇ ਹਿਸਾਬ ਤੇ ਕੌਲੀ ਭਰੀ ਆ ਯਾਰ ਬੰਦੇ ਨੇ।
ਇੱਧਰ ਵੀ ਆ ਯਾਰ, ਚਾਹ ਵੀ ਇੱਧਰ।
ਇੱਕ ਉਧਰੋਂ ਸਾਡੇ ਪਿੰਡ ਵਾਲਾ ਬੱਬਲ ਦੇਖ ਲਓ, ਲੈ 10 ਕਿਲੋਮੀਟਰ ਨਹੀਂ ਹੈ ਲੰਗਰ ਤੇ ਪਹਿਲਾਂ ਹੀ ਰੁਕ ਗਏ ਯਾਰ ਇਹ।
ਮੁੰਡੇ ਤੇ ਕਮਰਾ ਹੀ ਫਿਰ ਤੂੰ ਵੱਡੀ ਰੋਡ ਬੁਲਾ ਲੈਂਦਾ
ਹੈ ਚਿੱਟੀ ਨੂੰ ਹੀ ਚਲਾਇਆ।
ਅੱਛਾ
ਬੇਟੀ ਤਾਂ
ਨਾ ਨਾ ਬਸ ਬਈ।
ਚਲਾਉਂਦੀ ਆ।
ਅੱਛਾ ਯਾਰ ਅਗਾਂਹ ਕਰ ਲੈ ਯਾਰ,
ਘੋੜੀ ਲੈ ਜਾਣੀ, ਘੋੜੀ ਖੜੀ ਆ। ਘੋੜੀ ਨੇ ਗਾਂਹ ਲੜਾ ਉੱਥੇ ਰੋਕਾਂਗੇ।
ਆ ਜਾ ਕਰ ਸੌਦਾ ਬਰਾੜ।
ਕਿਹੜੀ ਹੈ?
ਲਾਲ ਹੈ।
ਇਹ ਘੋੜੀਆਂ ਦੇ ਵੀ ਸੌਦੇ ਕਰਨ ਲੱਗ ਗਏ, ਉਹ ਸਾਹਮਣੇ ਖੜੀ ਆ ਉਹ
ਨਾ ਇਹਦਾ ਬਣਾ ਓਏ।
ਕਿਸੇ ਨੇ ਹੋਰ ਰੋਕਣਾ ਹੁੰਦਾ ਗਾਂਹ ਰੋਕ ਲਾ।
ਨਾ। ਚੱਲ ਬਈ 5 ਕਿਲੋਮੀਟਰ ਨਹੀਂ ਆਉਂਦੇ ਹੈ, ਉਹਦੀ ਲੰਗਰ ਤੇ ਡਿੱਗ ਜਾਂਦੇ ਆ। ਦੇਖ ਲਓ ਲੈ
ਇਧਰ
ਸੰਗ ਸ਼ਰਮੀ ਲਾ ਰੱਖੀ ਆ, 5 ਕਿਲੋਮੀਟਰ ਜਾਂਦੇ ਨੇ ਉਹਦੀ ਲੰਗਰ ਤੇ ਆ ਕੇ ਡਿੱਗ ਜਾਂਦੇ ਆ। ਲੈ
ਓਏ ਫਿਰ ਛੱਡਦੇ ਬਹਿਣ ਨੀ ਯਾਰ।
ਬਈ ਆਪਾਂ ਇੱਥੇ ਜੀਪ ਠੱਲ ਲਈ ਸੀ, ਆਪਣੇ ਯਾਰ ਬੇਲੀਆਂ ਨੇ ਟੈਂਟ ਲਾਇਆ ਆਹ ਇਹਨਾਂ ਦੀ ਸਟੋਰੀ ਆ ਗਈ ਇਹ ਆ ਸਾਰੇ ਜਾਨਵਰ ਇਹਨਾਂ ਦੇ ਖੜੇ ਆ ਤੇ ਉਹ ਠੱਲ ਦੀ ਜੀਪ ਆਪਾਂ। ਮੁਕਤਸਰ ਮੇਲੇ ਦੇ ਘੋੜੀਆਂ ਵਾਲੇ ਤੇ ਬਹੁਤ ਜ਼ਿਆਦਾ ਸੰਗਤ ਹੈ ਇੱਥੇ। ਲਓ ਵੀਰੇ ਲਓ,
1500 2000।
ਬਹੁਤ ਸੰਗਤ ਆ ਦੇਖੋ ਇੱਧਰ। ਬਣੇ ਰਹੋ ਵਲੌਗ ਦੇ ਨਾਲ, ਜਿਹੜੇ ਕੋਈ ਕਲਿੱਪ ਚੱਕੀ ਜ਼ਰੂਰ ਲਾਵਾਂਗੇ ਆਪਾਂ। ਦੇਖੋ ਇੱਧਰ ਬਹੁਤ ਸੰਗਤ ਆ ਇੱਥੇ, ਬਹੁਤ ਦਰਸ਼ਕ ਫਿਰਦੇ ਆ। ਆ ਗਿਆ ਆਸਟ੍ਰੇਲੀਅਨ ਨੂਰਾ ਰਿਜ਼ਲਟ, ਬ੍ਰਦਰ ਸਟੱਡ ਫਾਰਮ ਵਾਲੇ ਆ ਗਏ।
ਨਾ ਵੀਡੀਓ ਬੜੀ ਸੋਹਣੀ ਬਣੀ ਜਾਂਦੀ ਆ ਉਹ। ਇੰਨਾ ਬੰਦਾ ਸਾਫ ਤੋਂ ਹੀ ਨਹੀਂ ਉਹ।
ਦੇਖੋ ਇੱਧਰ ਚਿੜੀਆਂ ਸਾਰਾ ਕੁਛ ਆ ਮੇਲੇ ਤੇ, ਤੋਤੇ ਕਬੂਤਰ। ਹਾਂਜੀ ਬਾਈ ਪਰ ਲੈ ਲਈਆਂ ਸੀ ਟਿਕਟਾਂ, ਹੁਣ ਮੁੰਡੇ ਚੱਲੇ ਆ ਵਿੱਚ। ਆ ਸੇ ਬਈ, ਆ ਸੇ ਬਾਈ ਕਹਿੰਦਾ ਮੈਂ ਜਾਣ ਹੀ ਨਹੀਂ ਦਿੰਦਾ ਤੁਹਾਨੂੰ ਬਿਨਾਂ ਟਿਕਟਾਂ ਤੋਂ।
ਲੈ ਬਈ, ਆਪਣੇ ਹੋ ਗਈ ਮੇਨ ਐਂਟਰੀ। ਲਓ ਬਈ, ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਮੈਂ ਆਪਣਾ ਫੋਨ ਉਹ ਯਾਰ ਲੋ ਹੋ ਗਿਆ ਬਸ, ਠੀਕ ਆ, ਆਹੀ ਹੈ ਅੰਦਰ ਇਹਦੇ ਵਿੱਚ। ਬਣੇ ਰਹੋ ਵਲੌਗ ਦੇ। ਆਹ ਦੇਖੋ ਬਈ, ਮੇਲੇ 'ਚ ਗਏ ਜੀ ਬਾਈ। ਦੇਖੋ ਯਾਰ, ਬੰਦੇ ਹਨਾ ਮਿਹਨਤ ਕਰਦੇ ਯਾਰ। ਬਣੇ ਰਹੋ ਬਈ। ਚਲੋ ਬਈ, ਹੁਣ ਆਪਾਂ ਚੱਲਦੇ ਆਂ। ਇੱਥੇ ਵਿੱਚ ਕੁਛ ਤਾਂ ਹੈ ਨਹੀਂ ਸੀ, ਘਰ ਨੂੰ ਹੀ ਚੱਲਦੇ ਹਾਂ ਹੁਣ ਆਪਾਂ ਵਾਪਸ। ਠੀਕ ਆ, ਬਣੇ ਰਹੋ ਵਲੌਗ ਦੇ ਨਾਲ। ਟਾਟਾ।